ਨਾਭਾ ਦੇ ਬੌੜਾਂ ਵਿਖੇ ਬੀਤੀ ਦੇਰ ਰਾਤ ਇੱਕ ਬੇਕਾਬੂ ਟਰਾਲੇ ਨੇ ਤਿੰਨ ਦੁਕਾਨਾਂ ਨੂੰ ਤਹਿਸ-ਨਹਿਸ ਕਰ ਦਿੱਤਾ। ਹਾਦਸੇ ਦੌਰਾਨ ਟਾਇਰਾਂ ਦੀ ਦੁਕਾਨ, ਫੋਟੋਗ੍ਰਾਫੀ, ਏਸੀ ਅਤੇ ਆਰਓ ਰਿਪੇਅਰ ਦੀਆਂ ਦੁਕਾਨਾਂ ਵੀ ਨੁਕਸਾਨੀਆਂ ਗਈਆਂ। ਇਸ ਦੇ ਨਾਲ ਹੀ ਬਿਜਲੀ ਦੇ ਖੰਭੇ ਵੀ ਬੁਰੀ ਤਰ੍ਹਾਂ ਟੁੱਟ ਗਏ ਤੇ ਬਿਜਲੀ ਦੀਆਂ ਤਾਰਾਂ ਹੇਠਾਂ ਆ ਡਿੱਗੀਆਂ। ਗਨੀਮਤ ਰਹੀ ਕਿ ਹਾਦਸਾ ਬੀਤੀ ਦੇਰ ਰਾਤ ਵਾਪਰਿਆ, ਜਿਸ ਕਾਰਨ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਇਹ ਜੀ 3:30 ਵਜੇ ਦਾ ਨੁਕਸਾਨ ਹੋਇਆ, ਹਾਦਸਾ ਹੋਇਆ 3:30 ਵਜੇ। ਮੈਨੂੰ 4:30 ਵਜੇ ਫੋਨ ਕੀਤਾ ਮੇਰੀ ਭੈਣ ਨੇ। ਅਸੀਂ ਜਦੀ ਸੁੱਖੇ ਵਾਲੇ ਕੋਲੇ ਆਏ। ਉਰੇ ਆਉਣ ਸਾਰ ਜਦ ਦੇਖਿਆ, ਟਰੱਕ ਵਾਲਾ ਮਤਲਬ ਇਹਨਾਂ ਨੇ ਰੋਕ ਲਿਆ ਸੀ। ਹਾਦਸਾ ਤਾਂ ਤਿੰਨ ਤਾਂ ਦੁਕਾਨਾਂ ਜਮੀ, ਇੱਕ ਤਾਂ ਡੈਮੇਜ ਹੋ ਗਈ ਪੂਰੀ, ਦੂਜੀਆਂ ਦੋ ਵੀ ਦੁਕਾਨਾਂ ਡੈਮੇਜ ਹੀ ਨੇ। ਤੀਜਾ ਇਹਨਾਂ ਦਾ ਜਿਹੜਾ ਉਰੇ ਆਪਣਾ ਮਸ਼ੀਨਾਂ ਨੇ ਇੱਕ ਦੋ ਨੁਕਸਾਨ, ਉਹ ਵੀ ਨੁਕਸਾਨ ਹੋ ਗਿਆ।
ਕਾਹਦੀ ਮਸ਼ੀਨ?
ਇਹ ਅੱਜ ਟਾਇਰ ਪੈਂਚਰ ਦੀ ਦੁਕਾਨ ਆ ਜੀ ਇਹਨਾਂ ਦੀ।
ਦੁਕਾਨਾਂ ਤਿੰਨ ਕਾਹਦੀਆਂ ਕਾਹਦੀਆਂ ਨੇ?
ਇੱਕ ਤਾਂ ਹੈਗੀ ਟਾਇਰ ਪੈਂਚਰ ਦੀ ਜੀ, ਇੱਕ ਹੈਗੀ ਆ ਫੋਟੋਗ੍ਰਾਫਰ ਦੀ ਤੇ ਜਿਹੜੀ ਤੀਜੀ ਦੁਕਾਨ ਆ ਏਸੀਆਂ ਦੀ ਆ।
ਜੇ ਦਿਨੇ
ਕਿੰਨਾ ਕੁ ਨੁਕਸਾਨ ਹੋਇਆ?
ਇਹ 3:30 ਵਜੇ ਸਵੇਰੇ।
ਕਿੰਨਾ ਨੁਕਸਾਨ ਹੋਇਆ, ਕਿੰਨੇ ਲੱਖ?
ਨੁਕਸਾਨ ਇਹ ਲੱਖਾਂ ਦਾ ਹੈਗਾ ਹੀ ਹੈ ਜੀ, ਕੋਈ ਸ਼ੱਕ ਨਹੀਂ, ਲੱਖਾਂ ਦਾ ਹੈਗੀ ਹੈ ਜੀ।
ਜੇ ਦਿਨੇ ਹੁੰਦਾ ਤਾਂ ਫਿਰ ਹੋਰ ਵੀ ਕੋਈ ਜਾਨੀ।
ਉਰੇ 25-30 ਬੱਚੇ ਬੈਠੇ ਹੁੰਦੇ ਨੇ, ਬੰਦੇ ਬੈਠੇ ਹੁੰਦੇ ਨੇ, ਵੱਡਾ ਨੁਕਸਾਨ ਹੋਣਾ ਸੀ ਜੀ।
ਕਾਰਨ ਕੀ ਮੰਨਦੇ ਹੋ ਐਕਸੀਡੈਂਟ?
ਕਾਰਨ ਤਾਂ ਇਹੀ ਹੈ ਜੀ, ਉਹ Driver ਕਹਿ ਰਿਹਾ ਮੈਨੂੰ ਨੀਂਦ ਆ ਗਈ।
ਅੱਛਾ।
ਰਤੀਏ ਤੋਂ ਆ ਰਹੀ ਸੀ ਗੱਡੀ।
ਕਿੱਥੇ ਜਾ ਰਿਹਾ ਸੀ?
ਉਹ ਜਾ ਰਿਹਾ ਸੀ ਗੋਬਿੰਦਗੜ੍ਹ ਸਾਹਿਬ।
ਇਹ ਕੀ ਹੈ ਕੀ ਇਹਦੇ ਵਿੱਚ?
ਇਹਦੇ ਵਿੱਚ ਉਹ ਹੈ ਜੀ, ਆਹ ਜਿਹੜਾ ਸਕ੍ਰੈਪ ਹੁੰਦਾ ਜੀ।
ਤਾਰਾਂ ਵੀ ਨੇ, ਬਿਜਲੀ ਦੀ ਤਾਰਾਂ ਵੀ ਉੱਪਰ ਨੇ ਕਾਫੀ, ਹੋ ਗਈ ਖਤਰੇ ਹੋ ਸਕਦੀ।
ਤਾਰਾ ਵੀ ਜੇ ਕੇਬਲ ਨਾ ਹੁੰਦੀ ਜੀ, ਫਿਰ ਵੱਡਾ ਨੁਕਸਾਨ ਹੋਣਾ ਸੀ। ਇਹਦਾ ਕੇਬਲ ਕਰਕੇ ਬਚਾਓ ਰਹਿ ਗਿਆ ਜੀ। ਦੋ ਖੰਭੇ ਵੀ ਚੱਕਦੇ ਜਮੀ।
ਪਹਿਲਾਂ ਖੰਭਿਆਂ ਤੇ ਲੱਗੀ?
ਪਹਿਲਾਂ ਖੰਭੇ 'ਚ ਲੱਗੇ ਜੀ, ਖੰਭਾ ਤੋੜਿਆ।
ਇਹ ਤੁਹਾਡੀ ਦੁਕਾਨਾਂ ਨੇ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਇੱਕ
ਨੁਕਸਾਨ ਦਾ ਤਾਂ ਜੀ ਹਜੇ ਐਸਟੀਮੇਟ ਲਾਇਆ ਨਹੀਂ ਕੋਈ, ਦੇਖਦੇ ਆ ਵੀ ਕਿੰਨਾ ਕੁ ਹੋ ਰਿਹਾ ਜੀ। ਤੁਹਾਡੇ ਸਾਹਮਣੇ ਹੈ ਜੀ।
ਆਈਡੀਆ ਆਈਡੀਆ ਕਿੰਨਾ?
ਆਈਡੀਆ ਤੁਸੀਂ ਦੇਖ ਲਓ ਜੀ, ਹੁਣ ਸਾਰੀ ਤਾਂ ਮਸ਼ੀਨਰੀ ਖਰਾਬ ਹੋ ਗਈ।
ਅੱਛਾ।
ਉਹ ਦੁਕਾਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਦੇਖ ਲਓ ਹੈਗਾ ਕੁਛ, ਬਾਕੀ ਇਹ ਇਹਨਾਂ ਨੂੰ ਅੰਦਰੋਂ ਧੱਕੇ ਦੇ ਨੇ।
ਸ਼ਟਰ ਸ਼ੁਟਰ ਸਾਰੀ ਤੋੜਿਆ ਕਹਿੰਦਾ।
ਸਾਰੇ ਤੋੜਤੇ ਜੀ, ਤਿੰਨੇ ਸ਼ਟਰ ਟੁੱਟ ਗਏ ਦੁਕਾਨਾਂ ਦੇ ਤਾਂ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਰਾਤ?
ਤੜਕੇ ਜੀ 3 ਵਜੇ ਦਾ ਕੰਮ ਹੈ ਜੀ ਸਵੇਰੇ।
ਤੇ ਧਮਾਕਾ ਹੋਇਆ ਤੇ ਤੁਸੀਂ?
ਹਾਂ ਜੀ ਹਾਂ, ਪੂਰਾ ਧਮਾਕਾ ਹੋਇਆ ਜਦੇ ਅਸੀਂ ਉੱਠ ਕੇ ਆ ਗਏ ਜੀ।
ਕੀ ਦੇਖਿਆ ਅੱਗੇ ਬਾਹਰ?
ਆ ਕੇ ਬਸ ਆਹ ਦੁਕਾਨ ਦੇਖੇ ਵੀ ਦੁਕਾਨ ਕਿਵੇਂ ਢਈ ਆ। ਉਰੇ ਗੱਡੀ ਵਾਲਾ ਗੱਡੀ ਖੜੀ ਆ ਜੀ, ਉਰੇ Driver ਖੜਾ ਸੀ।
ਹੁਣ ਕੀ ਮੰਗ ਕਰਦੇ?
ਮੰਗ ਤਾਂ ਅਸੀਂ ਐਂ ਕਹਿੰਦੇ ਆ ਵੀ ਸਾਡਾ ਭਰਮਾਈ ਹੋਵੇ ਜੀ ਜਿਹੜਾ ਗੰਨਾ ਸਮਾਨ ਹੈ।
ਜੇ ਦਿਨੇ ਹੁੰਦਾ ਤਾਂ ਹੋਰ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਹਾਂ ਜੀ ਹਾਂ, ਜਾਨੀ ਤਾਂ ਬਹੁਤ ਹੋ ਜਾਂਦਾ ਜੀ। ਉਰੇ ਕੰਮ ਕਰਾਉਣ ਵਾਲੇ ਲੋਕ ਆਉਂਦੇ ਨੇ ਟਾਇਰਾਂ ਦਾ। ਇਹ ਦੋ ਦੁਕਾਨਾਂ ਤੇ ਹੋਰ ਬੰਦੇ ਬਹਿ ਜਾਂਦੇ ਨੇ ਬਥੇਰੇ ਆ, 15-15 ਬੰਦੇ ਇਕੱਠੇ ਹੋ ਜਾਂਦੇ ਨੇ।
ਇਹ ਸਾਰੀ ਦੁਕਾਨ ਤੋਂ?
ਸਟੂਡੀਓ ਦੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਸਰ ਬਾਹਰੋਂ ਅੰਦਰੋਂ ਵੀ ਦੇਖਾਂਗੇ ਖੋਲ੍ਹ ਕੇ।
ਸ਼ਟਰ ਸ਼ੁਟਰ ਸਾਰੇ ਟੁੱਟ ਗਏ?
ਹਾਂਜੀ ਹਾਂਜੀ ਸਰ, ਸਾਰੇ।
ਤੁਹਾਡਾ ਗੁਜ਼ਾਰਾ ਇਸ ਹੀ ਹੈ?
ਹਾਂਜੀ ਹਾਂਜੀ, ਇੱਥੇ ਹੀ।
ਬਿਲਕੁਲ ਜੀ, ਦਿਨ ਚ ਹੁੰਦਾ, ਦਿਨ ਚ ਤੁਹਾਡੇ ਸਾਰੀਆਂ ਦੁਕਾਨਾਂ ਤੇ ਲਗਭਗ 25-30 ਬੰਦੇ ਬੈਠੇ ਰਹਿੰਦੇ ਨੇ ਤੇ ਰਾਤ ਦਾ ਹੋਣ ਕਰਕੇ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਜੀ, ਪਰ ਨੁਕਸਾਨ ਜਿਹੜੀ ਦੁਕਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਜੀ। ਗਰੀਬ ਬੰਦਾ ਜੀ ਪੈਂਚਰਾਂ ਦੀ ਦੁਕਾਨ ਚਲਾਉਂਦਾ ਹੈ ਤੇ ਦੁਕਾਨ ਤਾਂ ਬਿਲਕੁਲ ਨਸ਼ਟ ਹੋ ਚੁੱਕੀ ਹੈ, ਸਾਰਾ ਸਮਾਨ ਵਿੱਚ ਸੁੱਟ ਚੁੱਕਿਆ।
ਇਹਦੇ ਤੇ ਗੁਜ਼ਾਰਾ ਕਰਦੇ ਸੀ ਇਹ ਫੈਮਿਲੀ ਦਾ?
ਹਾਂਜੀ ਹਾਂ।
ਹਾਂਜੀ ਹਾਂ, ਪੈਂਚਰ ਲਾ ਕੇ ਗੁਜ਼ਾਰਾ ਕਰਦਾ ਜੀ, ਗਰੀਬ ਪਰਿਵਾਰ ਹੈ।
ਉਹ ਦੂਜੀ ਫੋਟੋਗ੍ਰਾਫਰ ਦੇ ਉਹ ਵੀ ਸ਼ਟਰ ਸ਼ੁਟਰ ਕਾਫੀ?
ਹਾਂ, ਉਹਦਾ ਸੱਟ ਟੁੱਟ ਗਿਆ ਜੀ, ਇੱਕ ਨਾਲ ਆਰਵਾਂ ਦਾ ਕੰਮ ਕਰਦਾ ਜੀ ਮੁੰਡਾ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਜੀ ਇਹਦੀ ਮਦਦ ਕੀਤੀ ਜਾਵੇ ਜੀ, ਗਰੀਬ ਬੰਦਾ ਜੀ, ਇਹਦਾ ਹੁਣ ਦੁਕਾਨ ਵਿਚਾਰਾ ਦੁਬਾਰਾ ਬਣਾ ਨਹੀਂ ਸਕਦਾ ਜੀ, ਤਾਂ ਮਦਦ ਹੋਵੇ ਜੀ ਇਹਦੀ।
ਚੰਦਰਪਾਲ, ਕਿੱਥੋਂ ਜਿਹੜੇ ਹੈਗਾ ਟਰੱਕ ਆਇਆ ਸੀ?
ਰਤੀਏ ਤੋਂ ਜੀ। ਹਾਂਜੀ।
ਕਿੱਥੇ ਜਾਣਾ ਸੀ?
ਇਹ ਆਪਣੇ ਗੋਬਿੰਦਗੜ੍ਹ ਮੰਡੀ ਜਾਣਾ ਸੀ।
ਜਿਹੜੇ ਐਕਸੀਡੈਂਟ ਕੀਤਾ, ਤਿੰਨ ਖੰਭੇ ਦੋ ਟੁੱਟ ਗਏ, ਦੁਕਾਨਾਂ ਵੀ ਤਿੰਨ ਡੈਮੇਜ ਹੋ ਗਿਆ, ਕੀ ਕਾਰਨ ਹੋਇਆ ਕੀ ਸੀ?
ਇਹ ਨੀਂਦ ਦਾ ਕਾਰਨ ਸੀ ਜੀ, ਝਪਕੀ ਲੱਗ ਗਈ ਸੀ ਕੁਦਰਤੀ ਉੱਥੇ ਆ ਕੇ।
ਹਾਂ, ਪਤਾ ਨਹੀਂ ਲੱਗਿਆ ਤੁਹਾਨੂੰ?
ਨਹੀਂ ਲੱਗਿਆ ਪਤਾ।
ਕਿੰਨੀ ਕੁ ਸਪੀਡ ਤੇ ਸੀ ਟਰੱਕ?
ਸਪੀਡ ਤਾਂ ਨੋਰਮਲ ਸੀ ਜੀ, 35-40 ਦੀ ਸਪੀਡ ਸੀ।
35-40, ਫਿਰ ਦੋ ਖੰਭੇ ਤੋੜੇ, ਦਰਖਤ ਟੁੱਟ ਗਿਆ, ਬੈਂਚ ਟੁੱਟ ਗਿਆ।
ਬ੍ਰੇਕ ਨਹੀਂ ਲੱਗੇ ਨਾ ਸਹੀ ਟਾਈਮ 'ਤੇ ਜੀ, ਪੈਡਲ ਖਾਲੀ ਚੱਲ ਗਿਆ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 2:30-3 ਕੁ ਵਜੇ ਦੀ ਆ।
ਅੱਛਾ।
ਹਾਂਜੀ।
ਫਿਰ ਹੁਣ ਜਿਹੜਾ ਨੁਕਸਾਨ ਹੋਇਆ, ਫਿਰ ਹੁਣ ਭਰਪਾਈ ਕੌਣ ਕਰੂਗਾ?
ਭਰਪਾਈ ਆ ਰਹੇ ਨੇ ਜੀ ਸੇਠ ਜੀ।
ਅੱਛਾ।
ਹਾਂਜੀ।
ਫੋਨ ਕਰਿਆ ਤੁਸੀਂ?
ਹਾਂਜੀ, ਫੋਨ ਕਰਿਆ ਸੀ, ਰਾਤ ਹੀ ਕਰਤਾ ਜੀ।
ਗੱਡੀ ਕਿਵੇਂ ਰੁਕ ਗਈ ਇਹ?
ਹਾਂਜੀ।
ਗੱਡੀ ਕਿਵੇਂ ਰੁਕੀ?
ਗੱਡੀ ਦਾ ਫਿਰ ਅੱਗੇ ਖੰਭਾ ਸੀ ਜੀ, ਅਤੇ ਰੱਬ ਹੀ ਜਾਣੇ ਕਿਵੇਂ ਰੁਕੀ ਆ ਕਿਵੇਂ ਨਹੀਂ ਜੀ, ਮੈਨੂੰ ਵੀ ਨਹੀਂ ਪਤਾ।
ਚਲੋ।
ਜੇ ਦਿਨੇ ਹੁੰਦਾ ਤਾਂ ਵੱਡਾ ਨੁਕਸਾਨ, ਜਾਨੀ ਨੁਕਸਾਨ ਵੀ ਹੁੰਦਾ ਫਿਰ।
ਹਾਂ, ਕਾਫੀ ਵੱਡਾ ਨੁਕਸਾਨ ਆ। ਬਾਕੀ ਮੈਂ ਨਾ ਘੰਟਾ ਪਹਿਲਾਂ ਇੱਕ ਥਾਂ 'ਤੇ ਰੁਕਿਆ ਰਿਹਾ, ਉੱਥੇ ਰੁਕਿਆ ਮੈਂ ਪੌਣਾ ਘੰਟਾ ਜੀ, ਚਾਹ ਪਾਣੀ ਪੀਤਾ ਆਰਾਮ ਨਾਲ, ਠੀਕ ਹੈ, ਅਤੇ ਥੋੜ੍ਹਾ ਜਿਹਾ ਰੈਸਟ ਕਰਿਆ, ਫਿਰ ਸੁੱਤਾ ਨਹੀਂ ਮੈਂ, ਉੱਥੋਂ ਚੱਲ ਪਿਆ ਸੀ। ਫਿਰ ਅੱਗੇ ਆ ਕੇ 4-5 ਕਿਲੋਮੀਟਰ ਚੱਲਿਆ, 15 ਮਿੰਟ ਫਿਰ ਮੈਂ ਰੁਕਿਆ ਰਿਹਾ ਉੱਥੇ। ਕੋਈ ਰਾਜਸਥਾਨ ਦੀ ਗੱਡੀ ਸੀ ਜਾਣ ਪਛਾਣ ਦੀ ਜੀ, ਉਹਦੇ ਨਾਲ ਖੜ੍ਹਿਆ ਰਿਹਾ 10-15 ਮਿੰਟ, ਫਿਰ ਉਹਦੇ ਬਾਅਦ ਮੈਂ ਚੱਲਿਆ ਸੀ, ਸਿਰਫ 6-7 ਕਿਲੋਮੀਟਰ ਹੀ ਚੱਲਿਆ ਸੀ ਮੈਂ। ਮੇਰਾ ਇਹੀਓ ਕਹਿਣਾ ਹੈ ਜੀ, ਸਭ ਤੋਂ ਮੇਨ ਗੱਲ ਕੀ ਹੈ ਜੀ, 12 ਜਾਂ 1 ਵਜੇ ਤੋਂ ਲੈ ਕੇ 4 ਵਜੇ ਤੱਕ ਨੀਂਦ ਦੀ ਸੰਭਾਵਨਾ ਬਣੀ ਰਹਿੰਦੀ ਆ, ਹੈ ਨਾ। ਉਹਦੇ ਤੋਂ ਵਧੀਆ ਹੈ ਕੀ ਹੈ, ਜਿਹੜਾ 3-4 ਘੰਟੇ ਨੇ ਨਾ, ਆਪਾਂ ਉਹਨੂੰ ਰੈਸਟ ਕਰ ਲਈਏ ਅਤੇ ਸਵੇਰੇ 4, 4:30, 5 ਵਜੇ ਬੰਦਾ ਗੱਡੀ ਤੋਰ ਲਏ।